ਇੱਕ ਪਾਸੇ ਸਰਕਾਰਾਂ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਪਰੰਤੂ ਦੱਸਿਆ ਜਾ ਰਿਹਾ ਹੈ ਕਿ ਸਕੂਲਾਂ ਦੇ ਵਿੱਚ ਸਟਾਫ ਦੀ ਕਮੀ ਹੋਣ ਕਾਰਨ ਸਟਾਫ ਰਾਤ ਦੇ ਸਮੇਂ ਨਹੀਂ ਹੁੰਦਾ ਅਤੇ ਦੂਜੇ ਪਾਸੇ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਹਨ ਕਿ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਬੀਤੇ ਦਿਨੀ ਸਰਕਾਰੀ ਮਿਡਲ ਸਕੂਲ ਮਚਾਕੀ ਕਲਾਂ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਸਕੂਲੀ ਬੱਚਿਆਂ ਅਤੇ ਮਾਪਿਆਂ ਵੱਲੋਂ ਰੋਸ ਵਜੋਂ ਪ੍ਰਸ਼ਾਸਨ ਦੇ ਖਿਲਾਫ ਸਕੂਲ ਦੇ ਬਾਹਰ ਧਰਨਾ ਦਿੱਤਾ ਗਿਆ। ਬੀਤੀ ਰਾਤ ਫਿਰ ਪਿੰਡ ਕਿਲ੍ਹਾ ਨੌ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਹੋਈ ਚੋਰੀ ਦੀ ਘਟਨਾ ਸਾਹਮਣੇ ਆਈ। ਸਕੂਲ ਸਟਾਫ ਵੱਲੋਂ ਦੱਸਿਆ ਜਾ ਰਿਹਾ ਕਿ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੋ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਸਕੂਲ ਦੇ ਵਿੱਚ ਲੱਗੇ ਸੀਸੀਟੀਵੀ ਦੋ ਕੈਮਰੇ ਭੰਨੇ ਵੀ ਗਏ ਹਨ ਅਤੇ ਕੀਮਤੀ ਸਮਾਨ ਦੀ ਭੰਨਤੋੜ ਵੀ ਕੀਤੀ ਗਈ ਹੈ ਅਤੇ ਕੁਝ ਸਮਾਨ ਨਾਲ ਵੀ ਲੈ ਗਏ ਹਨ।
ਕੀ ਨਾਮ ਆਪਣਾ?
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਸੈਂਟਰ ਹੈਡ ਟੀਚਰ ਦੀ ਅਸਾਮੀ ਤੇ ਇੱਥੇ ਕੰਮ ਕਰਦਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਿਲ੍ਹਾ ਨੌ ਵਿਖੇ।
ਤੇ ਕੀ ਸਰ ਚੋਰੀ ਹੋਇਆ, ਕਿੰਨਾ ਕੁ ਸਮਾਨ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਜੀ ਇਹਦਾ?
ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ ਸ- ਸੱਤ ਕੁ ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ ਅਲਮਾਰੀ ਦੇ ਵਿੱਚ, ਅਲਮਾਰੀਆਂ ਖੋਲ੍ਹ ਲਈਆਂ ਜੀ, ਛੇ ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਦਾ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਜੀ।
ਕਿੰਨਾ ਕੁ ਦਾ ਨੁਕਸਾਨ ਸਰ ਹੋਇਆ ਆਪਣਾ?
ਇਹ ਤਾਂ ਅੰਦਾਜ਼ਾ ਹੁਣ ਹਿਸਾਬ ਲਾ ਕੇ ਵੇਖਦੇ ਹਾਂ ਜੀ ਆਪਾਂ ਵੀ ਚਾਲੀ ਪੰਤਾਲੀ ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਦੇ ਪ੍ਰਿੰਟਰ ਆ ਜੀ, ਤੇ ਐਲਈਡੀਆਂ ਵੀ ਆਪਣੇ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ।
ਤੇ ਕੋਈ ਸਰ ਕੈ- ਕੈਮਰਾ ਕੋਈ ਸੀਸੀਟੀਵੀ 'ਚ ਆਏ ਉਹ ਬੰਦੇ ਕਿੰਨੇ ਕੁ?
ਹਾਂ, ਬੰਦੇ ਦੋ ਵਿੱਚ ਆਏ ਆ ਜੀ, ਉਹ ਅਸੀਂ ਆਪਾਂ ਵੇਖਦੇ ਹਾਂ ਖੋਲ ਕੇ, ਦੋ ਕੈਮਰੇ ਵੀ ਤੋੜ ਗਏ ਜੀ।
ਤੇ ਪੁਲਿਸ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਸੀ ਜੀ ਹੁਣ, ਉਹ ਆਪਦਾ ਕਾਰਵਾਈ ਕਰੀ ਜਾਂਦੇ ਆ ਜੀ, ਉਹਨਾਂ ਨੂੰ ਲਿਖ ਕੇ ਦੇਤਾ ਸਾਰਾ ਕੁਝ ਜਿਹੜਾ ਕੁਝ ਚੋਰੀ ਹੋਇਆ ਜੀ।
ਸਕੂਲਾਂ 'ਚ ਹੀ ਪਹਿਲਾਂ ਵੀ ਚੋਰੀ ਹੋਈ ਕਈ ਸਕੂਲਾਂ 'ਚ, ਜਿਵੇਂ ਅੱਜ ਇੱਥੇ ਹੋਈ ਹੈ ਤੇ ਪਹਿਲਾਂ ਜਾਤੀ ਮਾਲ ਸਿੰਘ ਹੋਈ ਹੈ ਹੋਰ ਸਕੂਲਾਂ 'ਚ। ਤੇ ਚੋਰ ਸਕੂਲਾਂ 'ਚ ਹੀ ਜ਼ਿਆਦਾ ਆਉਂਦੇ ਨੇ ਹੁਣ, ਉਹ ਪੇਤੀ ਨੇ ਜਾਂ ਕੋਈ ਹੋਰ ਬੰਦੇ ਵੀ ਲੈਣੇ ਹੋ ਸਕਦੇ ਨੇ।
ਆਇਆ ਬਾਈ ਜੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸਫਾਈ ਸੇਵਕ ਦੀ ਕੋਈ ਪੋਸਟ ਹੈ ਨਹੀਂ ਜੀ। ਸਮਾਨ ਹੁਣ ਸਕੂਲਾਂ ਵਿੱਚ ਬਹੁਤ ਆ ਗਿਆ ਜੀ, ਕੰਪਿਊਟਰ ਆ ਗਏ, ਸਾਰਾ ਕੁਝ ਆ ਗਿਆ ਜੀ, ਪਰ ਇਹ ਤੁਹਾਨੂੰ ਸਰਕਾਰ ਵੱਲੋਂ ਹੀ ਚਾਹੀਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਕੀਦਾਰ ਦੀ ਅਸਾਮੀ ਦਿੱਤੀ ਜਾਵੇ ਤਾਂ ਜੋ ਇਹ ਵੱਖ-ਵੱਖ ਜਿਹੜੀਆਂ ਚੋਰੀਆਂ ਹੁੰਦੀਆਂ ਸਕੂਲਾਂ ਵਿੱਚ ਇਹ ਨਾ ਹੋਣ ਜੀ।
ਤੇ ਰਾਤ ਨੂੰ ਕੋਈ ਨਹੀਂ ਹੁੰਦਾ ਸਕੂਲ 'ਚ ਇੱਥੇ?
ਸਕੂਲ ਵਿੱਚ ਰਾਤ ਨੂੰ ਕੋਈ ਨਹੀਂ ਹੁੰਦਾ ਜੀ।
ਡਿਟੇਲ ਦੇ ਵਿੱਚ ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਪਏਗਾ, ਦੱਸਦੇ ਹਾਂ।
ਤੇ ਲਾਗਤ ਕਿੰਨੇ ਕੁ ਦੀ ਚੋਰੀ
ਨਹੀਂ ਜੀ, ਉਹ ਰਿਕਾਰਡ ਚੈੱਕ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਰਸੀਦਾਂ ਖਰੀਦਦੀਆਂ ਉਹ ਚੈੱਕ ਕਰਦੇ ਆ ਜੀ, ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ।
ਤੇ ਕੋਈ ਸੀਸੀਟੀਵੀ ਵਗੈਰਾ ਵੀ ਆਈ ਬੰਦਾ?
ਹਾਂਜੀ ਹਾਂਜੀ ਆਈ ਹੈ, ਉਹਦੇ ਵਿੱਚ ਕਲੀਅਰ ਹੋ ਰਿਹਾ ਜੀ। ਇਹ ਤਫਤੀਸ਼ ਦਾ ਪਾਰਟ ਹੈ ਜੀ, ਤਫਤੀਸ਼ ਕਰੀ ਜਾਂਦੇ ਜੀ।